ਅੱਜ ਬਈ ਲੋਪੋ ਵਾਲਾ ਬੱਸ ਸਟੈਂਡ ਦਿਖਾਉਣ ਲੱਗੇ ਆ, ਜਿਹੜਾ ਕਿ 75% ਕੰਪਲੀਟ ਹੋ ਗਿਆ ਤੇ ਐਨ ਸਿਰੇ ਦਾ ਬਣ ਗਿਆ ਏ। ਤੇ ਬਸ ਤੁਹਾਨੂੰ ਉਹਦੇ ਵਾਅਦਾ ਕੀਤਾ ਸੀ, ਇੱਕ ਬਾਈ ਦਾ ਕਮੈਂਟ ਆਇਆ ਸੀਗਾ ਕਿ ਨਾ ਚੰਡੀਗੜ੍ਹ ਨਹੀਂ ਬਣ ਸਕਦਾ। ਆਹ ਦਿਖਾ ਦੀ ਇਧਰ ਜੋਤ ਬਾਈ, ਬਾਥਰੂਮ ਵੀ ਦਿਖਾ ਦੀ ਵੀਰੇ, ਪਹਿਲਾਂ ਬੱਸ ਸਟੈਂਡ ਦਿਖਾ ਕੇ ਦੇਖ, ਇਧਰੋਂ ਚਿਣਿਆ ਵਾ, ਉਧਰੋਂ ਵੀ ਦਿਖਾ, ਇਧਰੋਂ ਬਾਥਰੂਮ ਦਿਖਾ। ਦੇਖ ਯਾਰ, ਐਨ ਸਿਰਾ ਬਣ ਗਿਆ। ਇਧਰ ਵੱਟੇ ਵੁੱਟੇ ਪਾਏ ਪਏ ਆ। ਬਸ ਬਾਈ ਸੌਂਕੀ ਸਰਦਾਰ ਹੁਣਾਂ ਨੇ ਚਿਪਸ ਲਵਾ ਦੇਣੀ ਆ। ਇੱਥੇ ਟੁਕੜੀ ਦੇਖੀ, ਐਨ ਸਿਰੇ ਦਾ ਬਣ ਜਾਣਾ। ਬਾਕੀ ਬਾਈ ਸਾਰੇ ਮੋਹਤਬਰ ਪਿੰਡ ਦੇ ਇੱਥੇ ਆਏ ਹੋਏ ਆ ਤੇ ਗੱਲਬਾਤ ਕਰਾਉਣੇ ਆ ਬਾਕੀ ਸਾਰੇ ਸੱਜਣਾਂ ਨਾਲ। ਆ ਜਾਓ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਲੋਪੋ ਗ੍ਰਾਮ ਪੰਚਾਇਤ, ਸਾਡੇ ਸਾਰੇ ਮੈਂਬਰ ਸਾਹਿਬਾਨ ਇਕੱਠੇ ਹੋਏ ਆ ਜੀ। ਅਸੀਂ ਕੰਮ ਦੇ ਮੁੱਦੇ ਤੇ ਅਪਡੇਟ ਦੇਣ ਲੱਗੇ ਆ। ਇਹ ਸਾਡੀ ਪੰਚਾਇਤ ਵੱਲੋਂ ਸਾਰਿਆਂ ਦਾ ਬਹੁਤ ਵੱਡਾ ਵੱਡਾ ਯੋਗਦਾਨ ਆ ਜਿਹੜੇ ਕੰਮ ਕੀਤੇ ਗਏ ਆ। ਆਪਣੇ ਪਿੰਡ ਲੋਪੋ ਦੇ ਵਿੱਚ ਪਹਿਲਾ ਕੰਮ ਤਾਂ ਹੀ ਸ਼ੁਰੂ ਕੀਤਾ ਸੀ ਇੰਟਰਲੌਕ, ਆਪਣੇ ਬੱਧਨੀ ਵਾਲੇ ਰੋਡ ਤੋਂ ਲੈ ਕੇ ਕੌਂਕਿਆਂ ਦੇ ਡੇਰੇ ਤਾਈਂ ਅੱਗੇ ਤੀਕ ਇੰਟਰਲੌਕ ਚਿਣੀ ਗਈ। ਉਸ ਤੋਂ ਪਹਿਲਾਂ ਬਾਥਰੂਮਾਂ ਦਾ ਕੰਮ ਸ਼ੁਰੂ, ਬਹੁਤ ਮੁਸ਼ਕਲਾਂ ਆਉਂਦੀਆਂ ਸੀ ਬਾਥਰੂਮ ਦੇ, ਔਰਤਾਂ ਵਾਸਤੇ ਵੀ ਤੇ ਮਰਦਾਂ ਵਾਸਤੇ ਵੀ। ਉਹ ਬਹੁਤ ਵਧੀਆ ਚੀਜ਼ ਬਣ ਗਈ, ਉਹ ਪਿੰਡ ਵਾਲੇ ਆਪ ਹੀ ਦੇਖ ਲੈਣ। ਤੀਜੀ ਗੱਲ ਜੀ ਇੰਟਰਲੌਕ ਚਿਣਨ ਬਾਰੇ, ਉਹ ਇੰਟਰਲੌਕ ਚਿਣ ਚੁੱਕੀ ਆ, ਹੁਣ ਮੰਡੀ ਆਹ ਕੰਮ ਸ਼ੁਰੂ ਹੋ ਗਿਆ, ਲੱਗੀ ਜਾਂਦਾ ਕੰਮ। ਬਾਕੀ ਸਾਡੇ ਸਾਰੇ ਮੈਂਬਰ ਸਾਹਿਬਾਨ ਜਿਹੜੇ ਅਸੀਂ ਪਹਿਲਾਂ ਆਪਦੇ ਵਾਅਦੇ ਕੀਤੇ ਸੀ, ਉਹੀ ਮੈਂਬਰ ਸਾਡੇ ਇਕੱਠੇ ਹੋਏ ਆ, ਜਿਵੇਂ ਗੋਰਾ ਪ੍ਰਧਾਨ, ਬਲਜਿੰਦਰ ਮੈਂਬਰ ਸਾਡੇ, ਅਮਰੀਕ ਬਾਈ ਆਪ ਆ ਗਿਆ ਜੀ, ਹਰਜੀਤ ਡਾਕਟਰ ਬਾਈ, ਰਣਜੀਤ ਸਿੰਘ ਮੈਂਬਰ, ਉਹੀ ਉਹੀ ਚਿਹਰੇ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ, ਜਿਹੜੇ ਅਸੀਂ ਵਾਅਦੇ ਕੀਤੇ ਸੀ। ਉਹ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਅਸੀਂ ਉਹਨਾਂ ਨੂੰ ਪੂਰੇ ਸਿਰੇ ਤੇ ਚੜਾਈਏ। ਆਪਣੇ ਕਈ ਮੈਂਬਰਾਂ ਦੇ ਨਾਂ ਵੀ ਨਹੀਂ ਮੇਰੇ ਕੋਲ ਲਈ ਜਾਂਦੇ, ਜੱਗਾ ਆਏ ਸਾਡੇ ਬਾਈ ਉਧਰ ਖੜੇ ਨੇ। ਜਿੰਨੇ ਸਾਡੇ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਜਿੰਨੀ ਸਾਨੂੰ ਪੇਮੈਂਟ ਆਈ ਆ, ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਵੀ ਪਿੰਡ 'ਚ ਵੱਧ ਤੋਂ ਵੱਧ ਰੁਪਈਆ ਲੱਗੇ। ਇਦੂੰ ਗਾਂਹ ਵੀ ਸਾਡਾ ਟੀਚਾ ਇਹ ਆ ਵੀ ਸਰਦਾਰ ਆਪਣੇ ਮਨਜੀਤ ਸਿੰਘ ਬਿਲਾਸਪੁਰ ਵੱਲੋਂ ਸਾਨੂੰ ਬਹੁਤ ਸਹਿਯੋਗ ਆ, ਚੰਗੇ ਸਾਨੂੰ ਪੇਮੈਂਟ ਦੇ ਰਿਹਾ, ਜਿਹਦਾ ਉਪਰਾਲਾ ਅਸੀਂ ਭੱਜ ਨੱਠ ਕੇ ਸਾਡੇ ਮੈਂਬਰ ਆ। ਮੇਰੇ ਕੋਲੋਂ ਕਹਿ ਦਿੰਦੇ ਆੜ੍ਹਤੀਏ ਕੋਲੇ ਟਾਈਮ ਨਹੀਂ, ਅਸੀਂ ਮੰਡੀ 'ਚ ਬਿਜੀ ਆ। ਬਲਜਿੰਦਰ ਜੀ ਸਾਡੇ ਮੈਂਬਰ ਭੱਜ ਨੱਠ ਕੇ ਬਹੁਤ ਸਹਿਯੋਗ ਦਿੰਦੇ ਆ। ਅਸੀਂ ਤਾਂ ਸਿਰਫ 2-4 ਮਿੰਟ ਵਾਲੇ ਹੀ ਆ ਵੀ ਆ ਕੇ ਆਪਦਾ ਵੀ ਲੋਕਾਂ ਨੂੰ ਅਪਡੇਟ ਦੇ ਸਕੀਏ। ਵੀ ਸੰਤ ਬਲਵੀਰ ਸਿੰਘ ਸੀਚੇਵਾਲ, ਜਿਨ੍ਹਾਂ ਦਾ ਸਾਨੂੰ ਬਹੁਤ ਵੱਡਾ ਯੋਗਦਾਨ ਆ, ਮਨਜੀਤ ਬਿਲਾਸਪੁਰ ਕੋਲ ਜਦੋਂ ਵੀ ਅਸੀਂ ਜਾਂਦੇ ਆ, ਉਹਨਾਂ ਦੇ ਸਾਨੂੰ ਕਹਿਣਾ ਇਹੀ ਆ ਵੀ ਤੁਸੀਂ ਬਸ ਕੰਮ ਕਰਾਓ ਜੀ। ਹੋਰ ਵੀ ਮੈਂਬਰਾਂ ਨੂੰ ਸਾਰਿਆਂ ਨੂੰ ਬੇਨਤੀ ਆ ਵੀ ਕੋਈ ਵੀ ਆ ਕੇ ਆਪਦੀ ਆਪਦੀ ਰਾਏ ਦਿਆ ਕਰੋ, ਕੰਮ ਨੂੰ ਸ਼ਲਾਘਾ ਦਿਆ ਕਰੋ ਵੀ ਜਿਹੜਾ ਆਪਾਂ ਪਿੰਡ ਦਾ ਕੁਛ ਨਾ ਕੁਛ ਬਣਾ ਸਕੀਏ। ਇਹ ਕੰਮ ਜਿਹੜਾ ਅਸੀਂ ਕਰਾਂਗੇ ਜੀ, ਉਹ ਦਿਖੂਗਾ। ਅਸੀਂ ਕਹਿੰਦੇ ਅੱਗੇ 15-20 ਸਾਲ ਤੋਂ ਕੋਈ ਇਹੋ ਜਿਹੀਆਂ ਅਪਡੇਟਾਂ ਨਹੀਂ ਪਈਆਂ ਵੀ ਕੰਮ ਦਾ ਕੋਈ ਵਿਸ਼ੇ ਦਾ ਕੋਈ ਕਿਸੇ ਨਾਲ ਵਿਚਾਰ ਵਟਾਂਦਰਾ ਨਹੀਂ। ਅਸੀਂ ਕਹਿੰਦੇ ਹਾਂ ਵੀ ਜਦੋਂ ਮਰਜ਼ੀ ਆ ਕੇ ਖੁੱਲੇ ਖਾੜੇ ਵਾਂਗੂ ਸਾਡੇ ਨਾਲ ਆ ਕੇ ਵਿਚਾਰ ਆਪਦੇ ਵਿਊ ਦਿਓ। ਚੰਗੇ NRI ਵੀ ਆਪਦੇ ਸਾਨੂੰ ਵਧੀਆ ਸਪੋਰਟ ਕਰਦੇ ਆ, ਕਮੈਂਟ ਆਉਂਦੇ ਆ। ਚਲੋ ਵਿੱਚ ਕੁਝ ਹੁੰਦੇ ਵੀ ਆ ਜਿਹੜੇ ਨਹੀਂ ਪਸੰਦ ਕਰਦੇ, ਉਹਨਾਂ ਭਰਾਵਾਂ ਨੂੰ ਵੀ ਕਹਿੰਦੇ ਆ ਵੀ ਸਾਡੇ ਨਾਲ ਰਲ ਕੇ ਆ ਕੇ ਕੰਮ ਕਰੋ।
ਪਿੰਡ ਦੇ ਵਿੱਚ ਕੰਮ ਹੁਣ ਅੱਜ ਕੱਲ੍ਹ ਆਧੁਨਿਕ ਯੁੱਗ ਆ, ਸਾਰੇ ਦੇਖ ਕੇ ਹੀ ਫੇਰ ਹੀ ਸੋਚਦੇ ਆ ਵੀ ਕੰਮ ਹੋਊਗਾ ਤਾਂ ਪਤਾ ਲੱਗੂਗਾ, ਜੇ ਨਹੀਂ ਹੋਊਗਾ ਤਾਂ ਉਹਨੂੰ ਨਨਕਾਰਿਆ ਹੀ ਜਾਊਗਾ। ਸਾਡਾ ਆਪਦੇ ਵੱਲੋਂ ਪੂਰਾ ਜ਼ੋਰ ਲੱਗਾ ਹੋਇਆ ਆਮ ਪਾਰਟੀ ਵੱਲੋਂ। ਅਸੀਂ ਇਹੀ ਸਹਿਯੋਗ ਮੰਗਦੇ ਆ ਵੀ ਸਾਡੇ ਨਾਲ ਸਪੋਰਟ ਦਿਆ ਕਰੋ। ਜਿੰਨਾ ਸਾਥ ਦਿਓਗੇ ਉਨਾ ਹੀ ਪਿੰਡ ਤਰੱਕੀ 'ਚ ਆ। ਪਿੰਡ ਦੇ ਵਿੱਚ ਕੰਮ ਹੋਣ ਵਾਲੇ ਤਾਂ ਇੰਨੇ ਪਏ ਆ ਜੀ, ਜਿਹਦੀ ਗਿਣਤੀ ਨਹੀਂ ਸਾਡੇ ਕੋਲ। ਨਾਲੀਆਂ, ਗਲੀਆਂ, ਇਹ ਤਾਂ ਪੁਰਾਣਾ ਹੀ ਸਿਸਟਮ ਚੱਲਿਆ ਆਉਂਦਾ। ਕੈਮਰੇ ਵੀ ਚਾਹੀਦੇ ਆ। ਪੰਜ ਪੀਰਾਂ ਦਾ ਪਿੰਡ ਆ, ਲੋਪੋ ਦੇ ਵਿੱਚ ਬਹੁਤ ਵਾਰਦਾਤਾਂ ਚੋਰੀ ਦੀਆਂ ਹੁੰਦੀਆਂ। ਜਿਵੇਂ ਆਮ ਪਿੰਡਾਂ 'ਚ ਦੇਖਿਆ ਤੁਸੀਂ, ਐਂਟਰੀ ਦੇ ਵਿੱਚ ਵੱਡੇ ਕੈਮਰੇ ਲੱਗੇ ਹੋਣ, ਚੋਰ ਪਹਿਲਾਂ ਹੀ ਸੁਚੇਤ ਹੋ ਜਾਂਦੇ ਆ ਵੀ ਇਹ ਪਿੰਡ ਤੋਂ ਉੱਤੋਂ ਦੀ ਲੰਘ ਜਾਈਏ, ਨਾ ਹੀ ਆਈਏ ਇੱਥੇ। ਲਾਈਟਾਂ ਦੀ ਕਮੀ ਆ, ਡਸਟਬਿਨ ਦੀ ਕਮੀ ਆ, ਕੂੜੇਦਾਨ ਦੀ, ਗਲੀਆਂ ਦੀ, ਬਹੁਤ ਕੰਮ ਦਾ ਸਾਡਾ ਉਪਰਾਲਾ ਉੱਚਾ ਬਹੁਤ ਆ, ਪਰ ਸਾਡਾ ਸਹਿਯੋਗ ਦਿਆ ਕਰੋ। ਜਿੰਨੇ ਸਾਡੇ ਸਾਰੇ ਮੈਂਬਰ ਜਿਹੜੇ ਅਸੀਂ ਵਾਅਦੇ ਕੀਤੇ ਸੀ, ਉਹ ਪੂਰੇ ਕਰਨ ਦੀ ਪੂਰੀ ਸਾਡੀ ਕੋਸ਼ਿਸ਼ ਆ। ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਸਾਡਾ ਸਹਿਯੋਗ ਦਿਆ ਕਰੋ। ਇਹਦੀ ਪੂਰੀ ਕਟਾਈ ਕਰਕੇ ਪੂਰਾ ਗੁਟਕਾ ਪਾ ਕੇ ਕਈ ਹੋਰ ਵੀ ਭਰਾਵਾਂ ਨੇ ਸਹਿਯੋਗ ਦਿੱਤਾ। ਘੱਟੋ ਘੱਟ ਇੱਥੇ ਮਿੱਟੀ ਬਹੁਤ ਪੈ ਗਈ। ਜੇ ਸਰਕਾਰ ਨੇ ਦੇਣਾ ਦੇਣਾ ਕੁਛ, ਅਸੀਂ ਵੀ ਆਪਦਾ ਉਪਰਾਲਾ ਕਰਦੇ ਹਾਂ ਵੀ ਥੋੜ੍ਹੇ ਤੋਂ ਥੋੜ੍ਹਾ ਯੋਗਦਾਨ ਪਾ ਕੇ ਇਹਨੂੰ ਹੋਰ ਬਿਹਤਰ ਬਣਾ ਸਕੀਏ। ਇੰਨਾ ਕਹਿੰਦੇ ਹੋਏ ਮਾਫੀ ਚਾਹੁੰਦੇ ਹਾਂ, ਜੇ ਕੋਈ ਗਲਤੀ ਵੀ ਕਿਸੇ ਨੂੰ ਕਹੀ ਵੀ ਗਈ ਹੋਵੇ ਤਾਂ ਉਹ ਸਾਨੂੰ ਮਾਫ ਕਰਿਓ। ਅਸੀਂ ਕਹਿੰਦੇ ਸਾਡਾ ਸਹਿਯੋਗ ਦਿਓ ਵੱਧ ਤੋਂ ਵੱਧ। ਸਾਡੇ ਪਿੰਡ 'ਚ ਅਸੀਂ ਹੋਰ ਵੱਧ ਚੜ੍ਹ ਕੇ ਕੰਮ ਕਰਨ ਦੀ ਇੱਛਾ ਰੱਖਦੇ ਹਾਂ ਜੀ ਪੂਰੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਰਿਆਂ ਤੇ ਕੈਮਰਾ ਘੁਮਾ ਦਿਓ।